ਲੋਕ ਨਿਰਮਾਣ ਮੰਤਰੀ ਹਰਭਜਨ ਸਿੰਘ ਈਟੀਓ ਨੇ ਸ਼ਹੀਦ ਮਨਿੰਦਰ ਸਿੰਘ ਦੀ ਯਾਦ ਵਿੱਚ ਰੱਖਿਆ ਗੇਟ ਦਾ ਨੀਂਹ ਪੱਥਰ। ਦੋ ਹਜ਼ਾਰ ਉੱਨੀ ਵਿੱਚ ਭਾਰਤੀ ਫੌਜ ਵਿੱਚ ਡਿਊਟੀ ਦੌਰਾਨ ਸ਼ਹੀਦ ਹੋਏ ਸੀ ਮਨਿੰਦਰ ਸਿੰਘ। ਸ਼ਹੀਦ ਮਨਿੰਦਰ ਸਿੰਘ ਦੀ ਯਾਦ ਵਿੱਚ ਰਾਜਸਾਂਸੀ ਵਿਖੇ ਬਣਾਇਆ ਜਾ ਰਿਹਾ ਯਾਦਗਾਰੀ ਗੇਟ। ਬਿਆਲੀ ਲੱਖ ਗਿਆਰਾਂ ਹਜ਼ਾਰ ਰੁਪਏ ਦੀ ਲਾਗਤ ਨਾਲ ਬਣਦਾ ਰਿਹਾ ਸ਼ਹੀਦ ਮਨਿੰਦਰ ਸਿੰਘ ਦਾ ਯਾਦਗਾਰੀ ਗੇਟ।
ਮੰਤਰੀ ਸਾਹਿਬ, ਅੱਜ ਤੁਸੀਂ ਆਏ ਕਿ ਸ਼ਹੀਦ ਦਾ ਗੇਟ ਦੇ ਉਦਘਾਟਨ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਹੀਦ ਮਨਿੰਦਰ ਸਿੰਘ ਜੀ, ਜਿਹੜੇ ਦੋ ਹਜ਼ਾਰ ਉੱਨੀ ਦੇ ਵਿੱਚ ਸ਼ਹੀਦ ਹੋ ਗਏ ਸੀਗੇ, ਭਾਰਤੀ ਫੌਜ ਦੇ ਵਿੱਚ ਸਤਾਰਾਂ ਸਾਢੇ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਭਰਤੀ ਹੋ ਗਏ ਸੀਗੇ। ਸੋ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਅਸੀਂ ਇੱਕ ਗੇਟ ਦੀ ਉਸਾਰੀ ਜਿਹੜੀ ਆ ਉਹ ਇੱਥੇ ਕਰ ਰਹੇ ਆ। ਮੇਰੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਇੰਚਾਰਜ ਰਾਜਾਸਾਂਸੀ ਮੈਡਮ ਸੋਨੀਆ ਮਾਨ ਜੀ, ਜਿਹੜੇ ਕਿ ਹਮੇਸ਼ਾ ਹੀ ਹਲਕੇ ਵਾਸਤੇ ਕਾਫੀ ਤਤਪਰ ਰਹੇ ਨੇ, ਉਹਨਾਂ ਨੇ ਵੀ ਮੇਰੇ ਨਾਲ ਪਿਛਲੇ ਦਿਨੀ ਇਸ ਬਾਬਤ ਗੱਲਬਾਤ ਕੀਤੀ ਸੀਗੀ। ਸਾਡੇ ਮੈਡਮ ਅਕਵਿੰਦਰ ਕੌਰ ਜੀ, ਜਿਨ੍ਹਾਂ ਦੇ ਪਤੀ ਸੀਗੇ ਸਰਦਾਰ ਮਨਿੰਦਰ ਸਿੰਘ ਜੀ, ਉਹਨਾਂ ਦਾ ਬੇਟਾ, ਔਰ ਇਹਨਾਂ ਮੈਂ ਦੋ ਹਜ਼ਾਰ ਬਾਈ ਚ ਇੱਥੇ ਆਇਆ ਸੀਗਾ। ਸੋ ਬਹੁਤ ਵਧੀਆ, ਬੜਾ ਦੇਸ਼ ਪ੍ਰੇਮੀ ਪਰਿਵਾਰ ਆ। ਸੋ ਇਹਨਾਂ ਨੇ ਉਸ ਵੇਲੇ ਇੱਕ ਆਪਣੀ ਇੱਛਾ ਜ਼ਾਹਰ ਕੀਤੀ ਸੀਗੀ ਕਿ ਸ਼ਹੀਦ ਮਨਿੰਦਰ ਸਿੰਘ ਜੀ ਦੇ ਨਾਮ ਤੇ ਇੱਕ ਯਾਦਗਾਰੀ ਗੇਟ ਜਿਹੜਾ ਆ ਉਹ ਬਣਨਾ ਚਾਹੀਦਾ ਹੈ। ਸੋ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਬੇਨਤੀ ਕੀਤੀ ਤੇ ਉਹਨਾਂ ਨੇ ਇਸ ਯਾਦਗਾਰੀ ਗੇਟ ਵਾਸਤੇ ਬਤਾਲੀ ਲੱਖ ਗਿਆਰਾਂ ਹਜ਼ਾਰ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਜਾਰੀ ਕੀਤੀ। ਸੋ ਅੱਜ ਅਸੀਂ ਉੱਥੇ ਇਸ ਗੇਟ ਦਾ ਉਦਘਾਟਨ ਕਰਨ ਜਿਹੜਾ ਉਹ ਪਹੁੰਚੇ ਆ। ਮੈਂ ਸਮਝਦਾ ਕਿ ਸ਼ਹੀਦ ਜਿਹੜੇ ਨੇ ਉਹ ਦੇਸ਼ ਦਾ ਸਰਮਾਇਆ ਹੁੰਦੇ ਨੇ, ਕੌਮ ਦਾ ਸਰਮਾਇਆ ਹੁੰਦੇ ਨੇ, ਔਰ ਆਪਣੇ ਦੇਸ਼ ਵਾਸਤੇ, ਕੌਮ ਵਾਸਤੇ ਫੌਜ ਦੀ ਨੌਕਰੀ ਦੇ ਵਿੱਚ ਜਾ ਕੇ ਉੱਥੋਂ ਬਲੀਦਾਨ ਦੇਣਾ ਇੱਕ ਬਹੁਤ ਵੱਡੀ ਗੱਲ ਆ। ਦੇਸ਼ ਦੀ ਖਾਤਰ ਆਪਣਾ ਆਪ ਮਿਟਾਉਣਾ ਜਿਹੜਾ ਆ ਉਹ ਕਿਸੇ ਕਿਸੇ ਦੇ ਹਿੱਸੇ ਆਉਂਦਾ। ਸੋ ਮੇਰੇ ਵੱਲੋਂ ਸ਼ਹੀਦ ਮਨਿੰਦਰ ਸਿੰਘ ਜੀ ਨੂੰ ਦਿਲੋਂ ਸਲੂਟ, ਉਹਨਾਂ ਦੇ ਪਰਿਵਾਰ ਨਾਲ ਦਿਲੋਂ ਹਮਦਰਦੀ ਕਰਦੇ ਹੋਏ ਅਸੀਂ ਇਹ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਰਕਾਰ, ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਹਮੇਸ਼ਾ ਹੀ ਸਹੀ ਸ਼ਹੀਦ ਪਰਿਵਾਰਾਂ ਦੇ ਨਾਲ ਜਿਹੜਾ ਉਹ ਡਟ ਕੇ ਖੜੀ ਰਹੂਗੀ।
ਸਰ, ਜਿਸ ਤਰ੍ਹਾਂ ਤੁਸੀਂ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਹੀ ਪੰਜਾਬ ਦੇ ਨੌਜਵਾਨ ਉਤਸ਼ਾਹੀ ਨੇ ਫੌਜ ਦੇ ਵਿੱਚ ਭਰਤੀ ਹੋਣ ਲਈ, ਪਰ ਜਦੋਂ ਦੀ ਕੇਂਦਰ ਸਰਕਾਰ ਨੇ ਅਗਨੀਵੀਰ ਯੋਜਨਾ ਸ਼ੁਰੂ ਕੀਤੀ ਹੈ, ਲੱਗਦਾ ਹੈ ਕਿ ਕਿਤੇ ਕਿਤੇ ਪੰਜਾਬ ਦੇ ਨੌਜਵਾਨ ਜਿਹੜੇ ਹੁਣ ਫੌਜ ਵੱਲ ਘੱਟ ਖਿਆਲ ਕਰ ਰਹੇ ਆ?
ਦੇਖੋ, ਪੰਜਾਬ ਪੰਜਾਬ ਦੇ ਜਿਹੜੇ ਖੂਨ ਦੇ ਵਿੱਚ, ਪੰਜਾਬ ਦੇ ਲੋਕਾਂ ਦੇ ਖੂਨ ਦੇ ਵਿੱਚ ਦੇਸ਼ ਦੀ ਸੇਵਾ ਜਿਹੜੀ ਆ ਉਹ ਲਿਖੀ ਆ, ਕੌਮ ਦੀ ਸੇਵਾ ਲਿਖੀ ਆ। ਸੋ ਚਾਹੇ ਕਿ ਇਹ ਜਿਹੜੀ ਅ, ਅਗਨੀਵੀਰ ਦੀ ਇਹਨਾਂ ਨੇ ਅ, ਇੱਕ ਨਵੀਂ ਅ, ਭਰਤੀ ਜਿਹੜੀ ਆ ਉਹ ਸ਼ੁਰੂ ਕੀਤੀ ਸੀਗੀ। ਅਸੀਂ ਪਹਿਲਾਂ ਹੀ ਕਹਿੰਦੇ ਆਏ ਆ ਕਿ ਫੌਜ ਦੇ ਵਿੱਚ ਤਾਂ ਅ, ਜਿਹੜੀ ਆ ਉਹ ਪਰਮਾਨੈਂਟ ਭਰਤੀ ਚਾਹੀਦੀ ਆ। ਸੋ ਅਸੀਂ ਜਿਹੜੀਆਂ ਵੀ ਸਹੂਲਤਾਂ ਆ, ਜੋ ਵੀ ਕੁਝ ਮਾਨ ਸਨਮਾਨ ਜਿਹੜਾ ਆ, ਉਹ ਭਾਰਤੀ ਫੌਜ ਦੇ ਬਾਕੀ ਆ, ਜਿਹੜੇ ਸੈਨਿਕ ਆ ਉਹਨਾਂ ਨੂੰ ਦਿੰਦੇ ਆ, ਉਹੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅਗਨੀਵੀਰਾਂ ਵਾਸਤੇ ਵੀ ਪੰਜਾਬ ਦੇ ਵਿੱਚ ਅਨਾਉਂਸ ਕੀਤਾ।
ਠੀਕ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।